ਮੈਂ ਘਰੇ ਚੱਲਿਆ ਸੀਗਾ ਤੇ ਹਰਗੁਣ ਹੋ ਗਈ ਛੁੱਟੀ, ਲੈ ਲਿਆ ਬੈਗ ਇਹਦਾ, ਹੁਣ ਘਰੇ ਚੱਲੇ ਆ। ਮੇਰੀ ਧੀ ਸਕੂਲ ਗਈ ਸੀ, ਹੱਸ ਕੇ ਹੀ ਜਾਂਦੀ ਹੈ ਨਾ, ਹਨਾ ਹਰਗੁਣ?
ਮੈਂ ਡਾਂਸ ਵੀ ਕੀਤਾ ਹੈ।
ਡਾਂਸ ਕੀਤਾ ਸੀ?
ਮੈਂ ਮੈਂ ਫੁੱਟੀ ਲੀਤੀ ਨੂੰ ਨਹੀਂ ਕੀਤਾ।
ਹੈਂ?
ਮੈਂ ਫੁੱਟੀ ਲੀਤੀ ਨਹੀਂ ਕੀਤਾ।
ਅੱਛਾ, ਕਹਿੰਦੇ ਮੈਂ ਕਿਹਾ ਮੰਮਾ ਮੈਂ ਕੱਲਾ ਆ ਗਿਆ।
ਮੈਂ ਕੱਲਾ ਆ ਗਿਆ।
ਕਿੱਥੇ ਗਿਆ ਸੀ?
ਮੈਂ ਖੁੱਲੇ ਗਿਆ ਸੀ।
ਓ ਕਿਹਦੇ ਨਾਲ ਇੰਨੀ ਜਲਦੀ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਪ੍ਰਭਾਤ ਫੇਰੀ ਸੱਦਣੀ ਆ ਤੇ ਮੈਂ ਲੱਗਾ ਵਾਂ ਇੱਥੋਂ ਮਠਿਆਈ ਲੱਗਾ ਲੈਣ, ਬੁਕਿੰਗ ਕਰਾ ਜੀਏ ਵੀ। ਆਹ ਦਰਸ਼ਨ ਕਰ ਲਈਏ। ਆਹ ਕਰੋ ਚੈੱਕ ਤੁਸੀਂ ਕੀ ਆਵਾਂ ਇਹ, ਪਰ ਕੱਲ ਖੜਨੇ ਮਹਾ ਇਹਨੂੰ ਜਰਾ ਨਾ ਫਰਿੱਜ ਲਾ ਜਰਾ ਇਹਨੂੰ।
ਓਏ
ਮੈਂ ਮੈਂ ਕੱਲ ਗਿਆ ਸੀ ਸਕੂਲੇ।
ਆਈਆਂ ਨਹੀਂ ਭਰਦੀਆਂ ਜੇ ਪੂਰੀ ਬਾਂਹ।
ਅੱਜ ਹੀ ਆ।
ਮੈਂ ਡੈਡੀ ਜੀ ਆਰਡਰ ਆਰਡਰ ਦੇ ਆਇਆ ਵਾਂ, ਦੋ ਸੌ ਤੇ ਵੀਹ ਕੁ ਸਮੋਸੇ ਕਹੇ ਆ
ਅੱਜ ਗਿਆ ਸੀ।
ਠੀਕ।
ਤੇ ਢਾਈ ਸੌ ਰਸਗੁੱਲਾ ਕਹੇ ਆ, ਬਾਰਾਂ ਕਿਲੋ, ਬਾਰਾਂ ਕਿਲੋ।
ਦਾਦਾ।
ਡਿਸਪੋਜ਼ਰ ਵੀ ਚਾਹ ਵਾਸਤੇ ਲੈ ਆਇਓ ਤੇ ਉਹ ਪਲੇਟਾਂ ਆਈਆਂ ਅੜੀ ਅੜੀ ਲੈ ਆਇਓ ਉਹ ਸਮੋਸੇ ਪਾਉਣ ਨੂੰ,
ਆਹੋ ਸੱਚ, ਡਿਸਪੋਜ਼ਲ ਜਾਣਾ ਸੱਚ ਯਾਰ। ਉਹ ਵੀ ਲੈ ਆਉਂਦੇ। ਹੂੰ, ਉਹ ਵੀ ਲੈ ਆਉਂਦੇ।
ਨਾ ਦੰਦੀ ਵੱਢ।
ਹੂੰ, ਉਹ ਵੀ ਗੱਲ ਸਹੀ ਆ।
ਹਨਾ?
ਹੂੰ, ਸਹੀ ਗੱਲ। ਤੇ ਉਹ
ਚੱਲ ਡਿਸਪੋਜ਼ਲ
ਸੱਚੀ ਆ।
ਗੱਦੇ ਵੀ ਕਹਿ ਆਈਏ, ਗੱਦੇ ਵੀ
ਮੈਨੂੰ ਸੱਚੀ ਆਉਣਾ ਵਾ।
ਹੈਂ
ਲੋ ਜਾ, ਗੱਦੇ ਕੀ ਕਰਨੇ? ਉਹ ਉਹਦੇ ਨਾਲ ਵਿਛਾ ਲਾਂਗੇ।
ਗੱਦੇ ਰੱਖਣੇ ਆ, ਹਾਂ ਰੱਖਣੇ ਪੈਣੇ ਆ। ਆ ਚਾਹ ਪੱਤੀ ਵਗੈਰਾ ਜੋ ਵੀ ਉਹਦੇ ਵਿੱਚ ਲੌਂਗ ਲਾਚੀਆਂ ਨਹੀਂ ਪੈਣੀਆਂ ਚਾਹ ਦੇ ਵਿੱਚ, ਉਹ ਸਾਰਾ ਸਮਾਨ ਲਿਆਵੇ ਡੈਡੀ।
ਪਾਈਆ ਕੁ ਚਾਹ ਪੱਤੀ ਲਿਆਓ, ਖੰਡ ਲਿਆਓ,
ਹੈਂ,
ਨਾਲੇ ਫੁੱਲ ਲਿਆਉਣੇ, ਨਾਲੇ ਗਲਾਸੀ ਗਲੂਸੀਆਂ ਲਿਆਉਣੇ
ਪੰਜ ਕੁ ਕਿਲੋ ਦੁੱਧ,
ਚਲੋ ਫਿਰ।
ਤੇ ਨਾਲੇ ਮਗਾ ਮਲੱਠੀ ਇਹਦੇ ਵਾਸਤੇ ਸਪੈਸ਼ਲ ਖੰਡ ਖੁੰਡ ਵੱਖਰੀ ਲਿਆਉਣੀ।
ਦੁੱਧ ਵੀ ਪੰਜ ਕੁ ਕਿਲੋ।
ਮੈਂ ਤਾਂ ਮੇਰਾ ਇਰਾਦਾ ਮੈਂ ਮੈਂ ਮੇਰਾ ਇਰਾਦਾ ਮੈਂ ਸੋਨੇ ਦੀ ਸਕੂਟਰੀ ਲੈ ਕੇ ਤੇ ਮੈਂ ਉਹ ਚੱਲ ਜਾਂਦਾ, ਗਲਾਸੀਆਂ ਗਲੂਸੀਆਂ ਲੈ ਆਉਂਦਾ।
ਹੋਰ ਪੰਜ ਕਿਲੋ ਕਿਹਾ ਮੈਂ ਪੰਜ ਕਿਲੋ।
ਤੁਸੀਂ ਮਗਾ ਮਲੱਠੀ ਜੋ ਫੁੱਲ ਉਹ ਤੁਸੀਂ ਲੈ ਆਉਂਦੇ ਤੇ ਮੈਂ ਸ਼ੇਰਾਂ ਵਾਲੇ ਦਰਵਾਜ਼ੇ ਨੂੰ ਜਾਣਾ ਤੇ
ਤੇ ਫੁ- ਫੁੱਲ ਤੇ ਤੇਰੇ ਬਾਗ ਪਿਆ, ਤੇਰੇ ਬਾਗ ਪਿਆ ਫੁੱਲ ਵਾਲੇ।
ਆਹ ਮੇਰੇ ਵਾਗ ਹੋ ਗਏ, ਮੇਰੀ ਤੇ ਬੜੀ ਗੱਲ ਆ ਵੀ ਆਹ ਤੁਹਾਡੇ ਵਾਗ ਵੀ ਆ।
ਉੱਥੋਂ ਤੂੰ ਲੈਂਦਾ ਨਹੀਂ ਰਿਹਾ। ਹੁਣ ਬਾਗ ਬੂਗ ਕੋਈ ਨਹੀਂ, ਤੂੰ ਲੈ ਆਵੀਂ ਉੱਥੋਂ ਨਾਲ ਜਾ ਕੇ, ਸਗੋਂ ਹੁਣ ਇਕੱਠੇ ਵੀ ਇੱਕੇ ਵਾਰੀ ਆਜੂ।
ਇਹਨੂੰ ਤਾਰ ਦੇ ਇਹਨੇ ਕਿ- ਚਲੋ।
ਸਲੂਨ ਦਾ ਸਮਾਨ ਲੈ ਜਾ
ਜੀ ਖਾਊਂਗਾ।
ਕਿਹੜੀ ਚੀਜ਼?
ਸਵੇਰੇ ਆਂਦੀ ਮੇਕਅਪ।
ਚੱਲ ਪਪੀਤਾ ਕੱਟੀ ਜਾਓ, ਖਾਈਏ।
ਹਾਂ ਚੱਲ ਚੱਲ, ਉਤਰ ਉਤਰ।
ਆਓ ਪਪੀਤਾ ਕੱਟ ਕੇ ਖਾਈਏ।
ਨਹੀਂ, ਮੈਂ क्या होता है?
ਕੀ ਹੁੰਦਾ ਆ? ਛਿੱਲੜ ਖਾਈ ਜਾਂਦੇ ਉਹ ਖਾ। ਦਾਦੀ ਕੋ ਦਾਦੀ ਕੋ ਮੈਂ ਨਵਾਂ ਦੋ ਲਾ ਕੇ ਵੱਡਾ ਵਾਲਾ ਪੀਸ।
ਹਾਂ, ਬੜਾ ਮਿੱਠਾ ਹੀ ਹੋਇਆ।
हाँ, बड़ा मीठा है।
ਹਾਂ।
ਹੁਣ ਚੱਲੇ ਲੈਣ ਸਰੋਪੇ।
मैं खा गया।
ਹਾਂ।
ਚਲੋ ਆ ਜਾਓ ਯਾਰ, ਮੈਂ ਨਹੀਂ ਖਾਣਾ।
ਖਾ ਲਾ।
ਚੱਲ ਯਾਰ, ਅਸੀਂ ਅਸੀਂ ਤਾਂ ਟੀਕਾ ਲਵਾਉਣ ਚੱਲੇ ਆ। ਲੱਲਾ ਸੁੱਟਤੀ ਕਿੱਥੇ ਇਹਨੇ। ਚੱਲ ਜਾ ਭੱਜ ਜਾ। ਆਓ।
मैं नहीं जाना।
ਓਏ ਟੀਕਾ ਲਾਉਣ ਟੀਕਾ ਲਵਾਉਣ ਚੱਲੇ ਡਾਕਟਰ ਕੋਲ। ਓਏ ਓ ਵੇ ਹੋ, ਉਹ ਫੜ, ਆਏ ਆਏ ਡੋਗੀ ਆ ਗਿਆ।
ਉਹ ਤਾਂ ਜੋਗੀ ਆ ਗਏ।
ਫੜ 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 ਫੜਾ ਫੜਾ। ਹਾਏ ਹਾਏ ਹਾਏ, ਚੱਲ।
ਚੱਲ ਹੋਰ। ਓਹੋ ਓਹੋ ਓਹੋ, ਚੱਲ ਓ ਓ ਥੱਲੇ ਡਿੱਗ ਡਿੱਗ ਪਣਾ। ਓ ਤੇਰੀ। ਓਏ ਓਏ। ਆ ਲੈਣ ਵਾਸਤੇ ਆਏ ਆ ਪਲੇਟਾਂ ਜਿਹੀਆਂ, ਇਹ ਲੈ ਲਈਆਂ ਸੌ ਪੀਸ ਆ ਲੈ, ਆ ਲੈ ਲਈਆਂ ਨਾਲ ਹੀ ਥੋੜ੍ਹੀਆਂ। ਹੁਣ ਚਮਚ ਲੈਣ ਲੱਗੇ, ਚਮਚ
ਸੌ ਚਮਚ ਬੜਾ ਬਹੁਤ ਨਾ ਮੈਂ ਘਰੋਂ ਦੋ ਕਿਲੋ ਦੋ ਕਿਲੋ ਉਹਨਾਂ ਧੋਣੇ ਹੁੰਦੇ, ਦੋ ਕਿਲੋ ਬੜੇ ਲਾਓ।
ਬੜਾ ਹੈ। ਹੁਣ ਲੈਣ ਵਾਸਤੇ ਆਏ ਫੁੱਲ ਇੱਥੋਂ। ਹੈਂ, ਲੈ ਲਓ ਲੈ ਲਓ ਦੋ ਕਿਲੋ ਲੈ ਲਓ।
ਹੁਣ ਕੋਲ ਬਦਾਮ
ਹਲੋ ਭਾਈ, ਬੜੇ
ਅਰੇ ਆਹ ਤੇ ਉਹ ਪਾ
ਚਾਹ ਨਹੀਂ ਹੋ ਗਏ। ਲੈਣ ਵਾਸਤੇ ਆਏ ਸਲਿੱਪਾਂ।
ਕਿੰਨੇ ਵਾਲੇ ਚਾਹੀਦੇ? ਸਵਾ ਦੋ ਵਾਲਾ, ਢਾਈ ਵਾਲਾ?
ਨਹੀਂ ਨਹੀਂ, ਢਾਈ ਵਾਲਾ ਚਾਹੀਦਾ।
ਸੌ ਢਾਈ ਵਾਲਾ।
ਆਈ ਤਾਂ
ਐ ਬੁੱਢੀ ਪਹਿਲੇ ਤੈਅ ਕਰ।
ਆਂਟੀ ਹੁਣੀ ਨਹੀਂ ਆਏ?
ਖਾਣਾ ਵਗੈਰਾ ਬਣਾ ਕੇ, ਪੂ- ਪੂਰਾ ਘਰ ਦਾ ਕੰਮ ਕਰਕੇ ਫਿਰ ਉਹਨਾਂ ਨੇ ਆਣਾ ਜੀ ਦੁਕਾਨ,
ਹਮ।
ਹੈ ਨਾ? ਰਾਤੀ ਰੁਮਾਲਾ ਸਾਹਿਬ।
ਇੱਕ ਲੈ ਲਾਂਗੇ, ਰੁਮਾਲਾ ਸਾਹਿਬ ਲੈ ਲੈਨੇ ਇੱਕ। ਆਹ ਕਲਰ ਬਹੁਤ ਪਿਆਰਾ ਲੱਗਾ ਹਨਾ, ਹਨਾ।
ਹਾਂ, ਵਧੀਆ
ਬਾਕੀ ਉਹ ਕਹਿੰਦੇ ਹੋਰ ਆਇਆ, ਉਹ ਵੀ ਦੇਖ ਲਿਓ।
ਦਿਖਾਇਓ। ਹਾਂ,
ਪਿੰਕ ਕਲਰ ਤੇ ਆਮ ਡਰ ਜੀ ਮਿਲ ਜਾਂਦਾ ਹਰ ਕੋਈ, ਮਤਲਬ ਮਹਾਰਾਜ ਦੇ ਚੜਾਉਂਦਾ ਵਾ।
ਨਹੀਂ ਆ ਮੈਂ ਆ ਕਲਰ ਵਧੀਆ।
ਉਹ ਕਲਰ ਬਹੁਤ ਪਿਆਰਾ ਆ ਜਿਹੜਾ, ਹਨਾ। ਬਾਕੀ ਵੇਖ ਲਿਓ, ਹੋਰ ਵੀ ਆ ਗਏ ਆ
ਆ ਲੈ ਲਓ ਨਹੀਂ।
ਕਲਰ ਤੇ ਇਹੀ ਡਰ ਜੀ ਪਿਆਰਾ ਜਿਹੜਾ ਤੁਸੀਂ ਫੜਿਆ ਹੈ,
ਬਹੁਤ ਵਧੀਆ ਰੁਮਾਲ।
ਠੀਕ ਹੈ, ਹੁਣ ਕਿੱਦਾਂ
ਹਨਾ। ਇਹ ਇਹਦੇ ਵਿੱਚ ਲੈ ਲਈ। ਆਹ ਸੀ ਮਾਂ ਮੇਥੀ
ਉਹ ਨਹੀਂ ਲਿਆਂਦੇ।
ਲੈ, ਕੱਢੀ ਜਾ, ਕੱਢੀ ਜਾ।
ਆ ਕਾਜੂ, ਆ ਬਾਦਾਮ, ਆ ਮਲੱਠੀ, ਆ ਹਰੀਆਂ ਇਲਾਚੀਆਂ, ਆ ਚਾਹ ਪੱਤੀ ਤੇ ਆ ਬਦਾਮਾਂ ਦੀਆਂ ਗਿਰੀਆਂ। ਮੈਂ ਕਿਹਾ ਕੌਫੀ ਜਾਂ ਚਾਹ ਪੀਣੀ ਸੀ, ਚਾਹ ਬਣਾਈ, ਕੌਫੀ ਬਣੀ ਤੇ ਕੌਫੀ।
ਹਾਂ, ਲੈ ਵੀ ਆ ਵੀ ਲੈਂਦੇ ਕਾਜੂ ਵੀ, ਬਦਾਮ ਵੀ, ਪੱਤੀ ਸਭ ਕੁਝ ਲੈਂਦਾ।
ਆਹ ਖੰਡ,
ਜੇ ਚਾਹ ਬਣਾਉਣ ਨੂੰ ਦਿਲ ਕਰੂ ਚਾਹ ਬਣਾਉਣਾ, ਜੇ ਕੌਫੀ ਬਣਾਈ ਤੇ ਫਿਰ ਮਿਕਸ ਕਰਕੇ ਤੇ ਗ੍ਰਾਈਂਡ ਕਰਕੇ ਤੇ ਵਿੱਚ ਖੰਡ ਵੀ ਲੈਂਦੀ,
ਆਹ ਆਹ ਖੰਡ, ਇੱਧਰ ਆ ਫੁੱਲ
ਫੁੱਲ ਲੈਂਦੇ ਆ। ਇਹ ਲੈਂਦੇ ਦੋ ਦੋ ਤਿੰਨ ਕਿਲੋ ਹੈ ਹੀ ਆ, ਹਨਾ।
ਗੁਲਾਬ ਦੇ, ਆਹ ਚਿੱਟੇ ਗੁਲਾਬ ਦੇ ਚਿੱਟੇ ਫੁੱਲ।
ਚਿੱਟੇ ਸਾਰੇ ਲੈਂਦੇ।
ਡੈਡੀ ਮੰਮੀ ਦੀ ਰੀਲ ਲੱਗਾ ਸ਼ੂਟ ਕਰਨ ਕਾਫੀ ਚਿਰਾਂ ਬਾਅਦ। ਵਾਵਾ ਟਾਈਮ ਹੋ ਗਿਆ ਨਾ, ਮੈਂ ਛੇ ਮਹੀਨੇ ਹੋਏ ਗਏ ਕਿ ਜ਼ਿਆਦਾ ਟਾਈਮ ਹੋ ਗਿਆ? ਜ਼ਿਆਦਾ ਟਾਈਮ ਹੋ ਗਿਆ ਨਾ ਆਂਟੀ ਜੀ?
ਆਹੋ, ਹੋ ਗਿਆ ਹੁਣ ਜ਼ਿਆਦਾ ਹੀ ਹੋ ਗਿਆ ਹੁਣ।
ਆਹੋ, ਸਾਲ ਹੀ ਹੋ ਗਿਆ ਨਾ ਘੱਟੋ ਘੱਟ। ਲੈ ਵੀ ਸੰਦੀਪ ਨੇ ਕੱਟਤੀਆਂ ਹੋਣਾ ਗਿਰੀਆਂ, ਚੌਪ ਕਰਤੀਆਂ ਬਰੀਕ ਬਰੀਕ ਜੀਆਂ, ਕਿਉਂਕਿ ਇਹ ਸਵੇਰੇ ਦੁੱਧ 'ਚ ਪਾਉਣੀਆਂ ਵਾ ਨਾ, ਫਿਰ ਇਦਾਂ ਬਰੀਕ ਕੀਤੀਆਂ ਹੋਣੀਆਂ ਤੇ ਸਾਰਿਆਂ ਨੂੰ ਆ ਜਾਣਗੀਆਂ। ਆ ਕਾਜੂ ਵੀ ਕਰਨੇ ਹਲੇ ਬਰੀਕ। ਇੱਧਰ ਗੱਦੇ ਤੇ ਆ ਗਏ ਆ, ਟੱਪ ਗੱਦੇ ਸਮਾਨ ਆ ਗਿਆ ਸਾਰਾ ਹੀ। ਇੱਧਰ ਇੱਧਰ ਮੰਮੀ ਤੇ ਡੈਡੀ ਹੋਣੀ, ਸੰਦੀਪ ਸਾਰੇ ਮਿਹਨਤ ਡੇ ਕਰਨ, ਬੈੱਡ ਬੁੱਡ ਡੇ ਚੁੱਕਣ। ਤੇ ਮੈਂ ਗਿਆ ਸੀ ਥੋੜਾ ਸਲੂਨ, ਕੰਮ ਸੀਗਾ ਮੈਨੂੰ ਬਹੁਤ ਜ਼ਿਆਦਾ ਜ਼ਰੂਰੀ। ਮੈਂ ਕਿਹਾ ਚਾਦਰ ਲਾਈ ਸਾਹਮਣੇ, ਉਹ ਗੱਦਾ ਲਾਤਾ।
ਇਹਦੇ ਉੱਤੇ ਮੰਜਾ ਚੜਾ ਲਈ।
ਬਸ, ਅੱਛਾ, ਇਹਦੇ ਉੱਤੇ ਰੱਖਣਾ ਹੈ?
ਆਹੋ, ਇਹਦੇ ਉੱਤੇ ਦੋਵੇਂ ਇੱਕ ਦੂਜੇ ਦੇ ਉੱਤੇ ਰੱਖ ਲੈਂਦੇ।
ਚੱਲ ਠੀਕ।
ਇੱਥੇ
ਉਹ ਵੇਖੀ, ਉਹ ਖਲਾਰਾ ਪਤਾ ਲੱਗੀ ਫੜੀ ਯਾਰ।
ਇਹ ਜੇ ਜਿਹੜਾ ਇੱਕ ਤੋਂ ਹਟਾ ਲਓ, ਦੂਜੇ ਨੂੰ ਡਹਿ ਪੈਂਦੀ ਪੰਗੇ ਲੈਣ। ਪਰ ਤੂੰ ਇਹ ਕੰਮ ਕਰਨ, ਮੰਜਾ ਰੱਖਣਾ
ਬਾਅਦ ਚ ਪਾਈ ਖਲਾਰਾ।
ਮੈਨੂੰ ਥੱਲੇ ਚੁੱਕਣਾ।
ਆ ਆ ਮੰਜਾ ਰੱਖਣਾ, ਫੇਰ ਚੁੱਕਣੀ ਬਾਹਰ ਮੰਜਾ ਮੰਜਾ ਰੱਖ ਦੀ, ਤੈਨੂੰ ਡਰਦੀ।
ਯਾਰ ਉਹੀ ਰੱਖ ਦਿਓ ਹੁਣ।
ਆ ਸਹੀ ਗੱਲ। ਚੱਲ ਭਰਾ ਕਰਦੇ ਮੈਂ
ਕਿੱਦਾਂ ਭੁੱਲ ਗਿਆ।
ਮੈਂ
ਹਾਂ, ਸਾਡੇ ਬੱਕਰੀਆਂ ਅੱਜ
ਚੱਲ ਰੱਖ ਦੇ ਕਾਂ।
ਮਰ ਚੱਲਿਆ, ਕੀ ਹੋ ਗਿਆ?
ਹੋਰ ਕੀ ਆਖਣ ਡਈ? ਹਾਂ, ਚੱਟੇ ਮਿਲ ਗਏ।
ਮੰਮੀ ਹੋਰ
ਚੱਕਦੇ ਵੇਲੇ ਭੱਜ
ਚਕੜੇ ਵੇਲਣੇ ਕਿੱਦਾਂ ਹੀ ਜਿੱਦਾਂ ਹੁਣੇ ਨਾ ਤੌਣ ਲਾਉਣੀ।
ਉਹ ਯਾਰ ਲੜੀ।
ਡੈਡੀ ਚੱਲੇ ਆ ਦੁੱਧ ਲੈਣ। ਹਾਂ, ਇੱਥੇ ਲਿਆਉਣਾ ਵਾ?
ਮੈਂ ਦੁੱਧ ਲੈ ਆਵਾਂ। ਆਹੋ, ਇਹਦੇ ਚ ਦਸ ਲੀਟਰ ਪੈ ਜਾਣਾ ਤੇ ਇਹਦੇ ਚ
ਚੱਲ ਠੀਕ ਆ, ਓਕੇ। ਲੈ ਵੀ ਡੈਡੀ ਆ ਗਏ, ਲਿਆ ਕੇ ਦੁੱਧ ਵੀ ਬਾਬਾ ਲੈਣ ਦਾ ਸੁੱਖ ਨਾਲ।
ਵੀਹ ਲੀਟਰ ਲਿਆਂਦੇ। ਮੈਂ ਨਹੀਂ ਸਹੀ ਹੈ। ਆ ਧੋ ਇਹਦੇ ਤਾਂ ਡਿੱਗੀ ਚਾਹੀਦੀ ਉਹਨਾਂ ਨੂੰ ਕਹਿ, ਹੁਣੇ ਮੈਂ ਦੇ ਕੇ ਆਉਣੀ। ਆ ਦੁੱਧ ਲਿਆਂਦਾ ਵੀਹ ਲੀਟਰ ਤਾਂ ਸੰਗਤ ਵਾਸਤੇ। ਮੈਂ ਕਿਹਾ ਉਹ ਡਿੱਗੀ ਖਾਲੀ ਕਰ ਲਈਏ। ਉਹ ਹਲਵਾਈ ਕਹਿੰਦਾ ਮੇਰੀ ਵਾਪਸ, ਉਹ ਦੁੱਧ ਵਾਲਾ ਕਹਿੰਦਾ ਮੇਰੀ ਵਾਪਸ ਹੋਣੀ ਦੇ ਦਿਓ।
ਨੰਗਾ ਹਾਂ ਵਾਲਾ ਵਾਲੇ।
ਜਿੱਦਾਂ ਦਾੜੀ ਵਾਲੇ ਬਾਬੇ
ਕਿਹੜੇ ਕਿਹੜੇ ਬਾਬੇ ਆਉਣੇ ਆ?
ਦਾੜੀ ਵਾਲੇ।
ਦਾੜੀ ਵਾਲੇ ਬਾਬੇ ਆਉਣੇ।
ਆ। ਤੈਨੂੰ ਸਮਝ ਨਹੀਂ ਲੱਗੀ ਪਹਿਲਾਂ? ਬੜੇ ਸੋਹਣੇ ਸ਼ਬਦ ਬੋਲਦੇ ਹੁੰਦੇ, ਬੀਬੀਆਂ ਵੀ ਆਉਣੀਆਂ, ਭੈਣਾਂ।
ਬਾਬੇ ਨਾਲ ਹੋਣੀ ਆ ਪਹਿਲਾਂ।
ਆਹੋ, ਬਾਬੇ ਉਹਨਾਂ ਉਹਨਾਂ ਸ਼ਬਦ ਬੋਲਣੇ, ਉਹਨਾਂ ਸ਼ਬਦ ਬੋਲਣੇ।
ਓ ਵਾਓ।
ਕੀ ਹੋਇਆ ਵਾ?
ਸਿੱਧਾ ਤੇ ਕਰ।
ਇਹ ਇਹ ਨੀ ਉੱਤੇ ਲਈ ਜਾਣਾ, ਇਹ
ਸਿੱਧਾ ਕਰ ਦਿੰਦੇ ਆ, ਇਹ ਉੱਤੇ ਥੋੜੀ ਲਈਦਾ ਵੇ।
ਗੱਦੇ ਡੇ ਆ ਵਿਛਾਉਣ ਇਹ ਤੇ ਸਾਰੇ। ਆਪਾਂ ਤਾਂ ਰੋਟੀ ਖਾ ਕੇ ਹਟੇ ਹੁਣੇ ਅਜੇ, ਤੇ ਹੁਣ ਲੱਗਦਾ ਜੱਸੀ ਆ ਗਿਆ ਬਾਹਰ। ਸਾਰਾ ਕੰਮ ਹੋ ਗਿਆ ਤੇ ਹੁਣ ਜੱਸੀ ਆ ਗਈ ਹੈਂ। ਮੰਮਾ, ਸਾਰਾ ਕੰਮ ਹੋ ਗਿਆ ਤੇ ਹੁਣ ਆ ਗਿਆ ਹੈਂ। ਲੈ ਵੀ ਦਰੀਆਂ ਵਿਛਾਤੀਆਂ। ਆਹ ਵੇਖੋ, ਹੁਣ ਭੋਲੇ ਦਰੀਆਂ ਹੀ ਵਿਛਾਉਣ ਆ ਗਿਆ ਬਸ। ਸਵੇਰ ਦਾ ਵੜਿਆ ਨਹੀਂ, ਕਹਿੰਦਾ ਮੋਟਰਸਾਈਕਲ ਜ਼ਰੂਰੀ। ਜਿੱਦਾਂ ਉਹਦੇ ਤੁਰਨ ਨਹੀਂ ਡਿਆ, ਉਹਦਾ ਇੰਜਣ ਹੀ ਬਹਿ ਗਿਆ ਜਿੱਦਾਂ। ਐਵੇਂ ਹੀ ਓਏ ਸ਼ੋਸ਼ੇਬਾਜ਼ੀਆਂ ਵਾ, ਉਹ ਜੋ ਮਰਜ਼ੀ ਹੋਵੇ। ਹਾਂ, ਆਵੇ ਆ ਗਏ ਹੁਣ। ਭਾਈ ਸਤਿ ਸ਼੍ਰੀ ਅਕਾਲ। ਲਓ ਜੀ, ਚਾਹ ਆ ਗਈ, ਚਾਹ ਪੀਓ ਯਾਰ।
ਆਂਦਾ ਕਹਿੰਦਾ
ਸਾਡੀ ਥੋੜੀ ਥੋੜੀ ਜਿਹੀ।
ਹੈਂ?
ਸਾਡੇ ਘਰ ਜਾਂਦੇ ਨਾ ਕਹਿ ਚਾਹ ਪੀਣੀ ਗਿੱਝ ਜਾਂਦੇ ਰਾਤ ਨੂੰ।
ਨਹੀਂ ਨਹੀਂ, ਹੁਣ ਨਹੀਂ, ਹੁਣ ਨਹੀਂ ਪੀਂਦੇ ਪਾ।
ਆਂਦਾ ਮੈਂ ਦੁੱਧ ਪੀਂਦਾ, ਮੈਂ ਹੁਣ ਜਿਹੜੀ ਚਾਹ ਪਿਆ ਕਰਨੀ।
ਤੂੰ ਬੜੇ ਸਾਹ ਜਿਹੜਾ ਬੈਠਾ।
ਇਹ ਆਂਦੇ ਕਹਿੰਦੇ ਕਹਿ ਚਾਹ ਪੀਣੀ ਲਾ ਦਿੱਤੀ ਸਾਨੂੰ ਰਾਤ ਦੀ ਆਂਦਾ।
ਢਾਉ ਲੱਗੀ ਆ।
ਹਾਂ, ਤੂੰ ਮੈਚ ਮੂਚ ਵੇਖਣਾ ਹੋਵੇ ਤਾਂ ਫਿਰ ਭਾਜੀ।
ਡਕਾਰ ਹੀ ਬੜੇ ਹੋਰ ਤਰ੍ਹਾਂ ਡੇ ਮਾਰਨ।
ਲੈ ਲਓ ਸੋਹਣਾ।
ਚਾਹ ਨਾ ਡੋਲ ਉੱਤੇ।
ਹਾਂ।
ਮੈਨੂੰ ਬੜਾ ਡਰ ਲੱਗਦਾ।
ਜੀ ਜੀ, ਵੇਖਿਆ ਹੋਰ ਤਰ੍ਹਾਂ ਹੋ ਗਈ ਹੈ ਨਾ।